ਸਾਢੇ ਤਿੰਨ ਵਜੇ ਤਾਂ ਉਹਨਾਂ ਨੇ ਇਹ ਮੇਰੀ ਗੁੜੀਆ ਨੇ ਟਾਈਮ ਦੇਖਿਆ ਫੋਨ ਤੇ, ਉਦੋਂ ਫੋਨ ਹੈਗਾ ਸੀ ਘਰ।
ਇਹ ਪੌਣੇ ਚਾਰ ਵਜੇ ਦੀ ਗੱਲ ਹੈ ਇਹ।
ਪੌਣੇ ਚਾਰ ਵਜੇ ਤਾਂ ਚੋਰੀ ਹੋ ਗਈ ਆ।
ਕੀ ਆਪਣਾ?
ਮੋਨਿਕਾ ਮੇਰਾ ਨਾਂ।
ਹਾਂਜੀ, ਕੀ ਮਾਮਲਾ ਕੀ ਜਿਹੜਾ ਅੱਜ ਘਰ ਦੇ ਮ-
ਇਹ ਮਤਲਬ ਪਹਿਲਾਂ ਸਾਡੇ ਗੁਆਂਢੀਆਂ ਦੇ ਇੱਕ ਫੋਨ ਲੈ ਕੇ ਗਏ ਤੇ ਤਿੰਨ ਫੋਨ ਇਹਨਾਂ ਦੇ ਘਰੋਂ ਲੈ ਕੇ ਗਏ।
ਹੂੰ
ਤੇ ਇੱਕ ਫੋਨ ਇੱਥੇ ਪਿਆ, ਦੋ ਫੋਨ ਉੱਥੇ ਪਏ ਹੋਏ ਸੀਗੇ ਤੇ ਲਾਈਟ ਪ੍ਰੋਪਰਲੀ ਜਗ ਰਹੀ ਸੀ। ਆ ਛੋਟੀ ਕੁੜੀਆਂ ਨੇ ਦੱਸਿਆ ਆਪਣੀ ਮੰਮਾ ਨੂੰ, ਮੰਮਾ ਕਿ ਉੱਥੇ ਕੋਈ ਹੈਗਾ ਵਾ। ਜਦੋਂ ਹੀ ਉਹ ਉੱਠੇ, ਫੋਨ ਲੱਭਿਆ ਜਦ ਦੇਖਿਆ ਫੋਨ ਹੈ ਹੀ ਨਹੀਂ, ਤੇ ਜਿੰਨੇ ਨੂੰ ਸਾਰੀ ਗਲੀ ਚ ਰੌਲਾ ਪਿਆ, ਜਿੰਨੇ ਉਹਨਾਂ ਨੂੰ ਉੱਠ ਕੇ ਬੰਦਾ ਚਲੇ ਗਿਆ ਸੀਗਾ। ਜਾਂ ਇਹ ਸਾਡੇ ਇੱਕ ਜਾਂ ਦੋ ਹੁਣੇ ਆ, ਇੰਨਾ ਨਹੀਂ ਪਤਾ, ਸਾਢੇ ਤਿੰਨ ਜਾਂ ਚਾਰ ਵਿੱਚ ਦੀ ਗੱਲ ਹੈਗੀ ਆ ਇਹ ਜੀ।
ਕਿੰਨੇ ਵਿਅਕਤੀ ਸੀ ਪਤਾ ਲੱਗੇ ਕੁਛ? ਤੇ ਆਏ ਕਿੱਧਰੋਂ ਜੀ, ਕੁਛ ਪਤਾ ਨਹੀਂ ਚੱਲਿਆ?
ਇਹ ਗਲੀ ਵੱਲ ਦੀ ਸ਼ਾਇਦ ਆਏ ਹੋਣਗੇ, ਇੱਧਰ ਤਾਂ ਸਾਰੀਆਂ ਕੰਧੀਆਂ ਕੰਧਾਂ ਉੱਚੀਆਂ ਵਾ, ਇਹੀ ਸਿਰਫ ਇੱਕ ਕ- ਕੰਧ ਵਾ ਕਿ ਜਿਹੜੀ ਸਭ ਤੋਂ ਛੋਟੀ ਹੈ।
ਤੇ ਕਿੰਨੇ ਮੋਬਾਈਲ ਲੈ ਗਏ?
ਇਹ ਘੱਟੋ ਘੱਟ ਨਹੀਂ ਤਾਂ ਚਾਰ ਫੋਨ ਲੈ ਕੇ ਗਏ ਆ ਜੀ।
ਤੇ ਨੁਕਸਾਨ ਕਿੰਨਾ ਹੋ ਗਿਆ?
ਨੁਕਸਾਨ ਪੰਜਾਹ ਕੁ ਹਜ਼ਾਰ ਦਾ ਤਾਂ ਹੋਣਾ। ਇਹਨਾਂ ਦੇ ਤਿੰਨ ਫੋਨ ਸੀ, ਮਹਿੰਗੇ ਹੋਣਗੇ, ਨਾਲ ਦਿਆਂ ਦਾ ਸੀਗਾ ਪੱਚੀ ਤੀਹ ਹਜ਼ਾਰ ਦਾ ਉਹਨਾਂ ਦਾ ਸੀਗਾ ਫੋਨ।
ਸੱਤਰ ਅੱਸੀ ਹਜ਼ਾਰ ਦਾ ਹੋ ਗਿਆ ਨੁਕਸਾਨ।
ਹਾਂਜੀ ਹਾਂਜੀ, ਇੰਨਾ ਕੁ ਨੁਕਸਾਨ ਹੋਇਆ ਜੀ ਗਲੀ ਦੇ ਵਿੱਚ।
ਕੀ ਮੰਗ ਰੱਖਦੇ ਪ੍ਰਸ਼ਾਸਨ ਕੋ?
ਪ੍ਰਸ਼ਾਸਨ ਤੋਂ ਇਹ ਆ ਕਿ ਸਾਨੂੰ ਇਨਸਾਫ ਦਿਵਾਓ, ਜੋ ਵੀ ਇੱਦਾਂ ਦਾ ਕ੍ਰਾਈਮ ਹੋ ਰਿਹਾ ਵਾ ਉਹਦੇ ਬਾਰੇ ਸਾਨੂੰ ਵੀ ਕੁਛ ਵੀ ਆ ਦੱਸਣ ਵੀ ਉਹ ਅ, ਸਾਹਮਣੇ ਕੈਮਰੇ ਹੈਗੇ, ਉਹ ਕਹਿੰਦੇ ਸਾਡੇ ਕੈਮਰਿਆਂ ਦੀ ਲਾਈਵ ਰਿਕਾਰਡਿੰਗ ਹੁੰਦੀ ਆ, ਕੋਈ ਪਿਛਲੀ ਰਿਕਾਰਡਿੰਗ ਨਹੀਂ ਹੋ ਰਹੀ, ਲਾਈਵ ਹੀ ਚੱਲ ਰਿਹਾ ਉਹਨਾਂ ਦਾ। ਹਾਂਜੀ।
ਆਪਣਾ
ਮੇਰਾ ਨਾਮ ਨਿੰਦਰ।
ਹਾਂਜੀ?
ਨਿੰਦਰ।
ਹਾਂ, ਕੀ ਮਾਮਲਾ ਕੀ ਇੱਕ ਜਿਹੜਾ ਘਰ ਦੇ ਵਿੱਚ ਆਪਣੇ ਖੱਬੇ ਖੜੇ ਆ?
ਫੋਨ ਸਾਡੇ ਜਿੱਦਾਂ ਬੈੱਡ 'ਤੇ ਤਿੰਨ, ਉੱਦਾਂ ਸਾਡੇ ਕੋਲ ਤਿੰਨ ਫੋਨ ਆ। ਇੱਥੇ ਇੱਕ ਇੱਦਾਂ ਮੇਰੀ ਬੇਟੀ ਦਾ ਇੱਥੇ ਬੈੱਡ ਦੀ ਢੋਅ 'ਤੇ ਪਿਆ ਆ, ਦੋ ਸਾਡੇ ਕੋਲ ਰਜਾਈ 'ਚ ਪਏ ਫੋਨ। ਮੈਂ ਤਾਂ ਤਿੰਨ ਵਜੇ ਅਲਾਰਮ ਕੱਟ ਕੇ ਜੇ ਆਪਣਾ ਫੋਨ ਆਪਣੇ ਕੋਲ ਹੀ ਰੱਖਿਆ ਅਤੇ ਇੱਕ ਫੋਨ ਇੱਥੇ ਤਾਂ ਏਅਰਪੋਰਟ ਪਏ ਆ, ਉਹ ਚੱਕ ਕੇ ਲੈ ਗਏ ਆ।
ਪਤਾ ਨਹੀਂ ਲੱਗਾ ਕੌਣ ਲੈ ਗਿਆ? ਤਾਂ
ਪਤਾ ਨਹੀਂ ਲੱਗਾ ਹੈਗਾ ਕੌਣ ਲੈ ਕੇ ਗਏ, ਸਾਨੂੰ ਆਇਆਂ ਦਾ ਵੀ ਨਹੀਂ ਪਤਾ ਲੱਗਾ, ਪੌੜੀ ਤੋਂ ਉਤਰਦਿਆਂ ਦਾ ਵੀ ਨਹੀਂ ਪਤਾ ਲੱਗਾ।
ਨਹੀਂ ਆਏ ਕਿੱਧਰ ਜੀ, ਪਤਾ ਕੁਛ ਚੱਲਿਆ ਨਹੀਂ?
ਨਹੀਂ, ਪਤਾ ਨਹੀਂ ਲੱਗਾ ਹੈਗਾ।
ਕਿਹੜਾ ਕਿਹੜਾ ਮਹੱਲਾ ਪੈਂਦਾ ਹੈ?
ਇਹ ਟਿੱਬੀ ਮੁਹੱਲਾ।
ਟਿੱਬੀ ਮਹੱਲਾ।
ਹਾਂਜੀ।
ਤੇ ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ?
ਸਾਡਾ ਹੋ ਗਿਆ ਆ ਯਾਨੀ ਕਿ ਤੀਹ ਕੁ ਹਜ਼ਾਰ ਦਾ ਨੁਕਸਾਨ ਹੋ ਗਿਆ ਸਾਡਾ।
ਤੇ ਹੋਰ ਵੀ ਕਿਤੇ ਹੋਈ ਚੋਰੀ ਇੱਥੇ?
ਹਾਂਜੀ, ਸਾਡੇ ਨਾਲ ਵਾਲਿਆਂ ਦੇ ਹੋਈ ਆ, ਉੱਧਰੋਂ ਹੀ ਤਾਂ ਸਾਡੇ ਕੋਠੇ 'ਤੇ ਟੱਪ ਕੇ ਆਏ ਆ।
ਤੇ ਕਿੰਨਾ ਕੁ ਉਹਨਾਂ ਦਾ ਨੁਕਸਾਨ ਹੋਇਆ ਪਤਾ ਕੁਛ?
ਉਹਨਾਂ ਦਾ ਤਿੰਨ ਫੋਨ ਲੈ ਗਏ ਆ, ਸਾਡਾ ਇੱਕ ਫੋਨ ਲੈ ਕੇ ਗਏ। ਹੁਣ ਮੈਨੂੰ ਇੰਨਾ ਨਹੀਂ ਪਤਾ ਵੀ ਉਹਨਾਂ ਦੇ ਫੋਨ ਕਿੰਨੇ ਕਿੰਨੇ ਵਾਲਾ ਆ।
ਤੇ ਕੋਈ ਕੈਮਰੇ ਕੂਮਰੇ ਨਹੀਂ ਲੱਗੇ ਇੱਥੇ?
ਕੈਮਰਾ ਬਾਹਰ ਲੱਗਾ, ਉਹ ਕਹਿੰਦੇ ਅਸੀਂ ਜਿੱਦਾਂ ਰਿਕਾਰਡਿੰਗ ਨਹੀਂ ਕਰਦੇ ਹੈਗੇ, ਸਾਡੇ ਲਾਈਵ ਚੱਲਦਾ।
ਹਾਂਜੀ।
ਹਾਂਜੀ।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਗਏ ਆ ਕਰਨ।
ਮੇਰਾ ਨਾਮ ਪਰਸਰਾਮ ਹੈ ਜੀ, ਮਹੱਲਾ ਗੁਰੂ ਤੇਗ ਬਹਾਦਰ ਨਗਰ ਟਿੱਬੀ, ਗਲੀ ਨੰਬਰ ਇੱਕ, ਨੇੜੇ ਰੇਲਵੇ ਕ੍ਰੋਸਿੰਗ। ਅਸੀਂ ਕਾਫੀ ਦੇਰ ਤੋਂ ਇੱਥੇ ਰਹੇ ਹਾਂ, ਅੱਜ ਤੱਕ ਕਦੀ ਇੱਦਾਂ ਦੀ ਕੋਈ ਘਟਨਾ ਨਹੀਂ ਵਾਪਰੀ।
ਸਰ, ਕੀ ਮਾਮਲਾ ਕੀ ਹੈ ਜਿਹੜਾ ਅੱਜ?
ਮਾਮਲਾ ਇਹ ਹੈ ਜੀ, ਕੋਈ ਤਿੰਨ ਵਜੇ ਦੇ ਕਰੀਬ ਮੇਰੀ ਬੇਟੀ ਨੇ ਮੋਬਾਇਲ ਚੱਕਿਆ ਅਤੇ ਟਾਈਮ ਦੇਖਿਆ। ਉਸ ਤੋਂ ਬਾਅਦ ਸਾਢੇ ਕੁ ਤਿੰਨ ਵਜੇ ਤੋਂ ਬਾਅਦ ਅਤੇ।
ਕੋਈ ਇੱਦਾਂ ਦੀ ਵਾਰਦਾਤ ਹੋ ਗਈ। ਸਾਡੇ ਗੁਆਂਢ ਦੇ ਵਿੱਚ ਵੀ ਤਿੰਨ ਮੋਬਾਇਲ ਜਿਹੜੇ ਚੋਰੀ ਹੋ ਗਏ ਆ। ਸਾਡੇ ਘਰ ਦੇ ਨਾਲ ਬਿਲਕੁਲ ਕੰਧ ਨਾਲ ਬੰਦਾ ਟੱਪ ਕੇ ਆਇਆ ਔਰ ਸਾਡੇ ਸਾਹਮਣੇ ਭਾਜੀ ਹੁਣੀ ਰਹਿੰਦੇ ਆ, ਉਹਨਾਂ ਨੇ ਦੇਖਿਆ ਬੰਦਾ ਕੰਧ ਟੱਪ ਕੇ ਵਾਪਸੀ ਦੌੜਿਆ, ਸਾਨੂੰ ਨਹੀਂ ਪਤਾ ਲੱਗਾ। ਔਰ ਸਾਨੂੰ ਇਸ ਘਟਨਾ ਦਾ ਸਵੇਰੇ ਸਾਢੇ ਪੰਜ ਵਜੇ ਜਦੋਂ ਅਸੀਂ ਉੱਠ ਕੇ ਬੇਟੀ ਨੂੰ ਕਿਹਾ ਕਾਲਜ ਜਾਣ ਵਾਸਤੇ ਤਿਆਰ ਆ, ਤਾਂ ਉਹਨਾਂ ਦਾ ਫੋਨ ਨਹੀਂ ਮਿਲਿਆ ਅਤੇ ਅਸੀਂ ਬੜੇ ਸੋਚਾਂ ਵਿੱਚ ਪੈ ਗਏ, ਸਾਰਾ ਕੁਛ ਛਾਣ ਮਾਰਿਆ, ਕਿਤੇ ਵੀ ਸਾਨੂੰ ਫੋਨ ਨਹੀਂ ਲੱਭਿਆ। ਔਰ ਅਚਾਨਕ ਮੈਂ ਬਾਹਰਲਾ ਦਰਵਾਜ਼ਾ ਖੋਲ੍ਹ ਕੇ ਦੇਖਿਆ, ਸਾਡੇ ਜਿਹੜੇ ਗੁਆਂਢ ਰਹਿੰਦੇ ਆ, ਉਹ ਮਾਤਾ ਕੂੜਾ ਸਿੱਟਣ ਜਾ ਰਹੇ, ਉਹਨੂੰ ਪੁੱਛਿਆ, ਉਹ ਕਹਿੰਦੀ ਸਾਡੇ ਘਰੋਂ ਤਿੰਨ ਜਿਹੜੇ ਮੋਬਾਇਲ ਚੋਰੀ ਹੋ ਗਏ ਆ। ਤਾਂ ਸਾਨੂੰ ਪਤਾ ਲੱਗਾ ਕਿ ਸਾਡਾ ਮੋਬਾਇਲ ਵੀ ਅਤੇ ਏਅਰਪੋਰਟ ਜਿਹੜੇ ਉਹ ਚੋਰੀ ਹੋ ਚੁੱਕੇ ਆ।
ਤੇ ਕੋਈ
Vivo Y twenty seven phone mobile number ਹੈ।
ਤੇ ਕੋਈ ਕੈਮਰਿਆਂ ਦੇ ਵਿੱਚ ਆਏ ਬੰਦੇ?
ਕੈਮਰੇ ਜੀ ਸਾਹਮਣੇ ਦੁਕਾਨਾਂ ਲੱਗੇ, ਉਹਨਾਂ ਨੂੰ ਪੁੱਛਿਆ ਜੋ ਕਹਿੰਦੇ ਲਾਈਵ ਲੋਕੇਸ਼ਨ ਚੱਲਦੀ ਆ, ਪਰ ਰਿਕਾਰਡਿੰਗ ਨਹੀਂ ਕੋਈ ਹੈਗੀ ਜੀ।
ਤੇ ਕਿੰਨੇ ਘਰਾਂ ਦੇ ਵਿੱਚ ਚੋਰੀ ਹੋਈ ਹੈ?
ਇਹ ਦੋ ਘਰਾਂ 'ਚ ਹੋਈ ਹੈ ਜੀ।
ਤੇ ਕਿੰਨੇ ਮੋਬਾਈਲ ਲੈ ਗਏ?
ਇਹ ਚਾਰ ਮੋਬਾਇਲ ਜੀ।
ਤੇ ਨੁਕਸਾਨ ਕਿੰਨਾ ਕੁ ਹੋ ਗਿਆ ਟੋਟਲ ਲਗਭਗ?
ਨੁਕਸਾਨ ਆਪਾਂ ਜਾਣ ਕੇ ਜੀ ਸੱਤਰ ਅੱਸੀ ਹਜ਼ਾਰ ਦਾ ਹੋ ਗਿਆ ਜੀ।
ਸੱਤਰ ਅੱਸੀ ਹਜ਼ਾਰ ਰੁਪਏ ਦਾ। ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ। ਸ਼ਿਕਾਇਤ ਨਹੀਂ, ਅਸੀਂ ਸਵੇਰੇ ਪਹਿਲੇ ਸੋਚਦੇ ਵੀ ਕੈਮਰੇ ਦੁਕਾਨਾਂ ਖੁੱਲ੍ਹੂਗੀਆਂ ਦਸ ਵਜੇ ਤੋਂ ਬਾਅਦ ਸਾਨੂੰ ਕੁਛ ਮਿਲੇ ਫਿਰ ਅਸੀਂ ਜਾਈਏ, ਅਤੇ ਹੁਣ ਦੁਕਾਨਾਂ ਸਾਢੇ ਦਸ ਵਜੇ ਤੋਂ ਬਾਅਦ ਖੁੱਲ੍ਹੀਆਂ ਅਤੇ ਹੁਣ ਦੇਖਿਆ ਤਾਂ ਸਾਨੂੰ ਕੁਛ ਨਹੀਂ ਪਤਾ ਲੱਗਾ। ਹੁਣ ਅਸੀਂ ਜਾ ਕੇ ਸਿਟੀ ਥਾਣਾ 'ਚ ਰਿਪੋਰਟ ਜੋ ਵੀ ਲਿਖਾਵਾਂਗੇ।
ਤੇ ਕੀ ਮੰਗ ਰੱਖਦੇ ਆਪਾਂ ਜਿੱਦਾਂ ਪਰ
ਮੰਗ ਅਸੀਂ ਕਰਦੇ ਹਾਂ ਜੀ, ਦੇਖੋ ਜੀ, ਸਾਡੀ ਜੰਮੇ ਪਲੇ ਇੱਥੇ ਹੈ ਜੀ, ਕਿੰਨੇ ਸਾਲਾਂ ਤੋਂ ਅਸੀਂ ਇੱਥੇ ਰਹਿ ਰਹੇ, ਉੱਨੀ ਸੌ ਤਿਹੱਤਰ ਮੇਰਾ ਜਨਮ ਆ, ਔਰ ਇੱਦਾਂ ਦੀ ਕਦੀ ਵਾਰਦਾਤ ਹੋਈ ਨਹੀਂ। ਸਾਡੀ ਤਾਂ ਸਮਝ ਚੋਂ ਬਾਹਰ ਹੈ ਜੀ ਕਿੱਦਾਂ ਹੁੰਦੀ ਕਿ ਨਹੀਂ। ਇਹਦੇ ਬਾਰੇ ਪੂਰੀ ਛਾਣਬੀਣ ਕੀਤੀ ਜਾਵੇ ਜੀ, ਸਾਨੂੰ ਪਤਾ ਲੱਗ ਸਕੇ।
ਤੇ।